ਤਰੇ ਨਹੀਂ ਯਾਰ, ਭਾਵੇਂ ਅੱਖਾਂ ਮੀਚ ਕੇ ਬਹਿ ਜੇ।
ਹੂੰ, ਸਹੀ ਗੱਲ ਆ।
ਹਾਂ ਦੇ ਲੈ ਐਡੀ ਐਨੀ ਕੌਣ ਚੱਕੂ ਨੇ ਲਾਸਾਂ ਤੇ ਲੱਤ ਮਾਰੇ ਹਨਾ।
ਬਾਕੀ ਜਿਹਨੇ ਹਾਂ ਸਹੀ ਗੱਲ ਆ, ਐ ਗਾਵਾਂ ਕਿੱਥੋਂ ਲੱਤਾਂ ਕਰਨ ਨਹੀਂ ਦਿੰਦੀਆਂ ਹਨਾ। ਤੇ ਦੁੱਧ ਕਿੰਨਾ ਕੁ ਟਾਈਮ ਪਿਆ ਗਈ ਸੀ, ਊਂ ਦੇ ਗਈ ਸੀ ਲੰਮਾ ਸਮਾਂ?
ਉਹ ਹਟਦੀ ਨਹੀਂ ਬਈ, ਛੱਡੀ ਆ ਹੁਣ ਵੀ।
ਆਪ ਛੱਡੀ ਆ।
ਹਾਂ ਸਰ, ਦੁੱਧ ਨਹੀਂ ਹਰ ਝੱਟ ਮਾਰੀ ਚੱਲ ਯਾਰ। ਇਹਨਾਂ ਤਾਂ ਦੇਖ ਲੈ ਫਿਰ ਜਿਹੜਾ ਐ ਨਹੀਂ ਡਰਮਾ ਐ ਡਰਾਉਂਦੀਆਂ ਰਹਿੰਦੀਆਂ ਤਾਂ।
ਸਹੀ, ਅਜੇ ਦਿਨ ਪਏ ਆ ਤੇ ਆਰਡਰ ਦੀ ਤਿਆਰੀ ਹੁਣ ਵੀ ਬਹੁਤ ਚੰਗੀ ਹੈਗੀ ਤੇ।
ਦਿਨ ਪੈ ਕੇ ਨੌ ਲੱਗ ਗਈ। ਫੜ ਪੂਰੀ ਆ ਬਈ, ਘਿਓ ਨਹੀਂ ਮੁੱਕਦਾ।
ਅੱਛਾ।
ਜਿਹਨੇ ਵਾਲਾ ਘਰੇ ਰੱਖਣੀ ਆਮ ਕਿਸੇ ਬੁੜੀ ਦੇ ਚੋਣ ਵਾਲੀ ਸਭ ਤੋਂ ਵਧੀਆ ਗਾਂ, ਜਿਵੇਂ ਆਪ ਕਹੇ ਨਾ ਗਾਂ ਰੱਖਣੀ ਕਿਸੇ ਨੇ, ਨਾ ਦੁੱਧ ਮੁੱਕੇ ਨਾ ਇਹਦਾ ਘਿਓ ਖਰੋ ਮੁੱਕੇ।
ਹੂੰ ਹੂੰ ਠੀਕ ਹੈ,
ਸਾਬਣ ਲਾ ਕੇ ਤੇ ਬੁਰਸ ਬਰਸ ਮਾਰ, ਜਮਾਂ ਨੀ ਡਰਦੀ ਏ।
ਠੀਕ ਹੈ,
ਹਿੱਲ ਕੇ ਐ ਖੜ ਜਾਂਦੇ ਨਹਾਉਣ ਨੂੰ ਬਹੁਤ ਵਧੀਆ।
ਸਹੀ ਗੱਲ ਆ। ਹੁਣ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਰਾਈਆ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਇੱਕ ਪਾਸੇ ਭਦੌੜ ਸ਼ਹਿਰ ਰਹਿ ਜਾਂਦਾ ਦਸ ਕੁ ਕਿਲੋਮੀਟਰ, ਤਪਾ ਮੰਡੀ ਉਹ ਵੀ ਤਕਰੀਬਨ ਦਸ ਕੁ ਕਿਲੋਮੀਟਰ, ਰਾਮਪੁਰਾ ਫੂਲ ਉਹ ਵੀ ਤਕਰੀਬਨ ਇੰਨਾ ਹੀ ਹੋਊਗਾ, ਤੇ ਇਹ ਵਿਚਾਲੇ ਜੇ ਪਿੰਡ ਰਹਿ ਜਾਂਦਾ ਗਾ। ਤੇ ਸਾਹਮਣੇ ਤੁਸੀਂ jersey ਗਾਂ ਦੇਖ ਰਹੇ ਹੋ, ਤੀਜਾ ਸੂਆ ਇਸ ਬਾਰੇ ਨੇ ਸੂਣਾ, ਕੁਛ ਕੁ ਦਿਨ ਇਹਦੇ ਬਾਕੀ ਆ ਸੂਣ ਦੇ। ਤੇ ਡਿਟੇਲ ਆਪਾਂ ਬਾਈ ਤੋਂ ਸਾਰੀ ਲੈ ਕੇ ਦੇਵਾਂਗੇ ਵੀਡੀਓ। ਜੋ ਰੇਟ ਆ ਉਹ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਆਪਦੀ ਹਰ ਪੱਖ ਤੋਂ ਫੁੱਲ ਤਸੱਲੀ ਕਰਕੇ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ। ਬਾਕੀ ਠੰਡੀ ਸੀਲ ਆ, ਸੀਲ ਸ਼ਰੀਫ ਹੈਗੀ ਪੂਰੀ, ਥਣ ਥੁਣ ਬਹੁਤ ਚੰਗੇ ਹੈਗੇ, ਵਧੀਆ ਦੁੱਧ ਦਿੱਤਾ ਵਾ ਪਹਿਲਾਂ ਵਾਲੇ ਸੂਏ ਦੇ ਵਿੱਚ, ਤੇ ਬਾਕੀ ਇਹਨਾਂ ਦੀ ਫੈਟ ਵੀ ਚੰਗੀ ਹੁੰਦੀ ਆ। ਤੇ ਜੋ ਬਣਦੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਤੇ ਵੀਡੀਓ ਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਵਧੀਆ ਜੀ, ਤੇ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਬਈ ਪਿੰਦਰਾ, ਪਿੰਡ ਰਾਈਆ ਆਪਣਾ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਿਹੜੀ ਆਪਾਂ ਬਾਈ ਇਹ ਗਾਂ ਵੇਚਣ ਲੱਗੇ ਆ, ਆਪਣੇ ਘਰ ਦੀ ਕੋਈ ਆ ਇਹ?
ਹਾਂਜੀ ਬਾਈ। ਨਹੀਂ ਬਾਈ, ਆਪਾਂ ਲੈ ਕੇ ਆਏ ਸੀਗੇ ਇਹ
ਹੂੰ,
ਦੁੱਧ ਪੀਣ ਵਾਸਤੇ, ਘਰੇ ਲਿਆਂਦੀ ਸੀ ਪਹਿਲਾਂ ਵਧੀਆ।
ਠੀਕ ਹੈ।
ਤੇ ਐਤਕੀ ਇਹਨੇ ਤੀਜਾ ਸੂਆ ਸੂਣਾ, ਦੋ ਸੂਏ ਆਪਾਂ ਦੁੱਧ ਪੀਤਾ ਇਹਦਾ।
ਅੱਛਾ, ਆਪਾਂ ਪਹਿਲੇ ਸੂਏ ਲਿਆਂਦੇ ਸੀ।
ਹਾਂ, ਪਹਿਲੇ ਸੂਏ ਲਿਆਏ ਸੀਗੇ ਤੇ ਦੂਜਾ ਸੂਆ ਪੀਤਾ ਤੇ ਤੀਜਾ ਸੂਆ ਐਤਕੀ ਸੂਣਾ ਇਹਨੇ।
ਹਾਂ, ਤੀਜਾ ਸੂਆ ਸੂਣਾ ਹੈ।
ਹਾਂ ਹਾਂ।
ਠੀਕ ਹੈ। ਤੇ ਦੂਜੇ ਸੂਏ 'ਚ ਕਿੰਨਾ ਦੁੱਧ ਦਿੱਤਾ ਸੀ ਇਹਨੇ?
ਇਹਨੇ ਦਿੱਤਾ ਬਈ ਸੋਲਾਂ ਕੁ ਲੀਟਰ ਦੇ ਗੇੜ ਦਿੱਤਾ ਦੁੱਧ ਇਹਨੇ।
ਠੀਕ ਆ, ਸੋਲਾਂ ਲੀਟਰ ਦਿੱਤਾ ਹੈਗਾ।
ਹਾਂ, ਸੋਲਾਂ ਸਤਾਰਾਂ ਇੱਥੇ ਜੇ, ਪੰਦਰਾਂ ਤੋਂ ਇੱਥੇ ਹੀ ਦਿੱਤਾ ਇਹਨੇ।
ਠੀਕ ਹੈ। ਤੇ ਇਸ ਵਾਰ ਤਾਂ ਫਿਰ ਵੱਧ ਦੀ ਉਮੀਦ ਆ ਨਾ, ਤੀਜੇ ਸੂਏ ਪਸ਼ੂ ਵੱਧ ਹੈ।
ਹਾਂ, ਪੂਰੀ ਵੱਧ ਦੀ ਉਮੀਦ ਐਤਕੀ। ਹਾਂ, ਵਧੀਆ ਫੀਡ ਫੂਡ ਵੀ ਵਧੀਆ ਪਾਈ ਜਾਂਦੇ ਆ ਇਹਨੂੰ ਐਤਕੀ, ਤਿੰਨ ਗੱਟੇ ਚਾਰ ਦੇ ਇਹਨਾਂ ਨੂੰ।
ਠੀਕ ਹੈ, ਠੀਕ ਹੈ।
ਹਾਂ,
ਤੇ ਦਿਨ ਇਹਦੇ ਕਿੰਨੇ ਕੁ ਰਹਿੰਦੇ ਪੂਰੇ ਹੋਣ ਦੇ?
ਦਿਨ ਬਈ ਅਠਾਰਾਂ ਨੂੰ ਪੂਰੇ ਇਹਦੇ ਬਸ ਆਉਂਦੀ ਆ।
ਅਠਾਰਾਂ ਨੂੰ ਪੂਰੇ ਆ, ਅੱਜ ਆਪਾਂ ਤੇਰਾਂ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ ਹਨਾ।
ਹਾਂ
ਠੀਕ ਆ, ਚਾਰ ਤਿੰਨ ਚਾਰ ਪੰਜ ਕੁ ਦਿਨ ਰਹਿੰਦੇ ਹੈਗੇ।
ਹਾਂ, ਚਾਰ ਪੰਜ ਦਿਨ ਜੇ ਰਹਿੰਦੇ ਆ ਬਸ।
ਠੀਕ ਹੈ।
ਇੱਕ ਦੋ ਦਿਨ ਦੇ ਵੱਧ ਵੀ ਲੈ ਸਕਦੀ ਆ ਤੇ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ।
ਹੂੰ ਪਹਿਲਾਂ ਵੀ ਸੂ ਸਕਦੀ, ਉਹ ਪਤਾ ਨਹੀਂ ਹੁੰਦਾ ਨਾ।
ਹਜੇ ਗਾਂ ਦੇ ਹਿਸਾਬ ਨਾਲ ਆਪਣੇ ਲਈ ਗਿਣਤੀ ਚ ਵਿੱਚੋਂ ਅਠਾਰਾਂ ਨੂੰ ਪੂਰੇ ਹੋਣੇ ਆ।
ਠੀਕ ਹੈ। ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ, ਟੀਕਾ ਲੱਗਿਆ ਵਾ, ਉਹਦਾ ਕੁਛ ਪਤਾ?
ਤੇ ਨਾਂ ਨਹੀਂ ਪਤਾ ਵੈਸੇ, ਉਹ ਲਵਾਇਆ jersey ਦੇ ਪੂਰਾ ਵਧੀਆ ਡਾਕਟਰ ਆ, ਉਹਨੇ ਭਰਿਆ ਹੋਇਆ ਤੇ ਪਰ ਵਧੀਆ ਟੀਕੇ ਲਿਆਉਂਦਾ ਉਹ ਤੇ ਵਧੀਆ ਭਰਿਆ ਹੋਇਆ।
ਲੱਗਿਆ ਵਾ jersey ਦਾ ਹੀ ਹੈ ਨਾ? ਠੀਕ ਆ। ਠੀਕ ਹੈ, ਵਾ ਲੱਗਿਆ jersey ਦਾ ਹੀ ਹੈ, ਲੱਗਿਆ ਵੀ ਵਧੀਆ।
ਹਾਂ, jersey ਦੇ, ਹਾਂ, ਲੱਗਿਆ jersey ਦੇ ਹੀ ਆ।
ਠੀਕ ਹੈ। ਤੇ ਦੁੱਧ ਕਿੰਨਾ ਕੁ ਟਾਈਮ ਪਿਆ ਗਈ ਸੀ? ਊਂ ਦੇ ਗਈ ਸੀ ਲੰਮਾ ਸਮਾਂ?
ਦੁੱਧ ਹਟਦੀ ਨਹੀਂ ਬਈ, ਛੱਡੀ ਆ ਹੁਣ ਵੀ।
ਆਪ ਛੱਡੀ ਆ।
ਹਾਂ, ਸਾਡਾ ਦੁੱਧ ਨਹੀਂ ਬੰਦ ਹੁੰਦੀ।
ਠੀਕ ਹੈ। ਤੇ ਫੈਟ ਫੂਡ ਵਧੀਆ ਹੈ?
ਫੈਟ ਪੂਰੀ ਆ ਬਈ, ਘਿਓ ਨਹੀਂ ਮੁੱਕਦਾ।
ਅੱਛਾ।
ਜਿਹਨੇ ਵਾਲਾ ਘਰੇ ਰੱਖਣੀ ਆਮ ਕਿਸੇ ਬੁੜੀ ਦੇ ਚੋਣ ਵਾਲੀ ਸਭ ਤੋਂ ਵਧੀਆ ਗਾਂ।
ਹੂੰ
ਜਿਵੇਂ ਆਪ ਕਹੇ ਨਾ ਗਾਂ ਰੱਖਣੀ ਕਿਸੇ ਨੇ, ਨਾ ਦੁੱਧ ਮੁੱਕੇ ਨਾ ਇਹਦਾ ਘਿਓ ਘਰੋਂ ਮੁੱਕੇ, ਇੰਨਾ ਵਧੀਆ।
ਹੂੰ ਠੀਕ ਹੈ।
ਫੈਟ ਵੀ ਪੂਰੀ ਆਉਂਦੀ ਆ।
ਠੀਕ ਹੈ। ਵੀ ਘਰੇ ਰੱਖਣ ਲਈ ਵਧੀਆ ਹੈਗੀ।
ਪੂਰੀ ਘਰੇ ਰੱਖਣ ਵਾਲੀ ਹੈ। ਜਿਵੇਂ ਆਮ ਜਿਵੇਂ ਆਪਾਂ ਆਮ ਕਿਸੇ ਘਰੇ ਰੱਖਣੀ, ਬੁੜੀ ਤੋਂ ਚੋਈ ਨਹੀਂ ਜਾਂਦੀ ਕਿਸੇ ਤੋਂ ਨਾ, ਡਰਦੀਆਂ ਰਹਿੰਦੀਆਂ ਵੀ ਗਾਵਾਂ ਤੋਂ।
ਹੂੰ ਠੀਕ ਹੈ।
ਇਹਦਾ ਕੋਈ ਉਹ ਡਰ ਨਹੀਂ ਦਾ, ਪੂਰੀ ਸੀਲ ਗਾਂ, ਕਿਵੇਂ ਮਰਜ਼ੀ ਦਾ ਥਾਣਾ ਤੁਹਾਨੂੰ ਹੱਥ ਲਾ ਲੈਣਾ, ਕਿਵੇਂ ਮਰਜ਼ੀ ਇਹਨੂੰ ਆਪਾਂ ਨਵਾ ਨਵਾ ਲਈਏ ਹਨਾ। ਇਹ ਗਾਵਾਂ ਨਵਾ ਪਾਣੀ ਨੀ ਪਾਉਣ ਦਿੰਦੀਆਂ, ਕਿਵੇਂ ਮਰਜ਼ੀ ਇਹਦੇ ਉਹ ਆਪਾਂ ਨਵਾਈ ਸਕਦੇ ਹਾਂ ਕਰਕੇ।
ਹਾਂ, ਸਹੀ ਗੱਲ ਆ।
ਦੂਜੇ ਗਾਂ ਦਾ ਖੱਟਰ ਨੇ ਆਪਾਂ ਕਹਿ ਦਿੰਦੇ ਹਾਂ, ਇਹਦਾ ਕੋਈ ਡਰ ਨਹੀਂ, ਕੋਈ ਜਮਾ ਨਹੀਂ, ਲੱਤ ਲੁੱਤ ਦਾ ਕੋਈ ਖਤਰਾ ਹੀ ਨਹੀਂ ਯਾਰ, ਭਾਵੇਂ ਅੱਖਾਂ ਮੀਚ ਕੇ ਬਹਿ ਜੇ।
ਸਹੀ ਗੱਲ ਆ, ਸੀਲ ਸ਼ਰੀਫ ਆ ਪੂਰੀ ਹੈ ਨਾ। ਹੂੰ, ਸਹੀ ਗੱਲ ਆ।
ਹਾਂ ਦੇ ਲੈ ਲੈ ਐਡੀ ਐਨੀ ਕੌਣ ਚੱਕੂ ਨੇ ਲਾਸਾਂ ਤੇ ਲੱਤ ਮਾਰੇ ਹਨਾ।
ਬਾਕੀ ਜਿਹਨੇ ਹਾਂ ਸਹੀ ਗੱਲ ਆ, ਐਂ ਗਾਵਾਂ ਕਿੱਥੋਂ ਲੱਤਾਂ ਕਰਨ ਨਹੀਂ ਦਿੰਦੀਆਂ ਨਾ ਗਾਵਾਂ।
ਇਹ ਕਿਸੇ ਘਰੇ ਰੱਖਣ ਵਾਲੀ ਗਾਂ ਯਾਰ, ਵਧੀਆ ਕਿਸੇ।
ਹਾਂ, ਜੇ ਕਿਸੇ ਨੇ ਘਰੇ ਕਈ ਵਾਰੀ ਕੋਈ ਇੱਕ ਦੋ ਪਸ਼ੂ ਰੱਖਣੇ ਹੁੰਦੇ ਆ ਨਾ।
ਹਾਂ, ਛੋਟੇ ਪਰਿਵਾਰ ਲਈ। ਹਾਂ, ਕਿਸੇ ਨੇ ਇੱਕ ਅੱਧਾ ਪਸ਼ੂ ਰੱਖਣਾ ਹੁੰਦਾ ਯਾਰ, ਕੋਈ ਖਰਚਾ ਨਹੀਂ ਇਹਦਾ ਕੀ ਆ, ਟੋਕਰੀ ਕੱਖਾਂ ਨਹੀਂ ਮੇਰਾ ਇਹਨਾਂ ਨੇ।
ਹਾਂ, ਉਹਦੇ ਵਾਸਤੇ ਵਧੀਆ। ਸਹੀ ਗੱਲ ਆ, ਨਾਲੇ ਕੋਈ ਇਹਦਾ ਬਾਹਲਾ ਖਰਚਾ ਨਹੀਂ।
ਪਤਲੀ ਬੋਡੀ ਦੀ ਹੈਗੀ ਆ, ਕੋਈ ਡਰ ਨਹੀਂ। ਨਿਆਣਾ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਵੇ।
ਹੂੰ ਉਵੇਂ ਬਹਿ ਜੇ।
ਅਸੀਂ ਤਾਂ ਪਾ ਕੇ ਚੋਣੇ ਚਾਹੀਦੇ ਆ, ਉਹ ਪਾ ਲਏ ਤੇ ਕੋਈ ਦਿੱਕਤ ਨਹੀਂ ਯਾਰ, ਕੋਈ ਤਾਂ ਕੋਈ ਉਹ ਨਹੀਂ ਹੈਗਾ ਵੀ ਡਰ ਵਾਲਾ ਕੰਮ ਹੀ ਨਹੀਂ ਯਾਰ, ਗਾਰੰਟੀ ਵਾਲਾ ਕੰਮ ਹੀ ਆ।
ਹੂੰ ਠੀਕ ਹੈ। ਵੈਸੇ ਊਂ ਕੋਈ ਦਿੱਕਤ ਨਹੀਂ। ਠੀਕ ਹੈ। ਠੰਡੀ ਸੀਲ ਆ ਪੂਰੀ ਹੈ ਨਾ।
ਪੂਰੀ ਠੰਡੀ ਸੀਲ ਆ, ਕੋਈ ਡਰ ਨਹੀਂ ਹੈਗਾ, ਨਾ ਕੋਈ ਸੜ ਦਾ ਕੰਮ ਆ, ਨਾ ਇਹਨੇ ਕਦੇ ਅੱਜ ਤੱਕ ਸੜ ਮਾਰੀ ਆ, ਕੋਈ ਸੜ ਸੁੜਦਾ ਨਹੀਂ ਹੈਗਾ।
ਠੀਕ ਹੈ। ਠੀਕ ਹੈ। ਤੇ ਥਣਾ ਥੁਣਾ ਨੂੰ ਕਿਵੇਂ ਆ?
ਥਣਾ ਕਰਨੇ ਪੂਰੇ ਚਾਰੇ ਥਣ ਪੂਰੇ ਓਕੇ, ਇੱਕੋ ਜਿਹੇ ਆ ਜਮਾ, ਪੂਰੇ ਥਣ ਇੱਕੋ ਜਿਹੇ, ਸਾਰੇ ਸਹੀ ਆ ਥਣ।
ਇੱਕੋ ਜਿਹੇ ਜਮਾ? ਸਹੀ ਹੈ ਜਮਾ।
ਹਾਂ, ਥਣ ਵੀ ਬਹੁਤ ਧਾਰ ਬਹੁਤ ਵਧੀਆ ਪੋਲੀ ਆ, ਉਹ ਕੋਈ ਬਸ ਦੱਬੀ ਚਲੋ।
ਠੀਕ ਹੈ। ਠੀਕ ਹੈ।
ਨਾ ਨਹੀਂ, ਵਧੀਆ ਚੋਣ ਵਾਲੀ ਆ ਘਰੇ ਯਾਰ, ਬੁੜੀਆਂ ਦੇ ਚੋਣ ਵਾਲੀ ਹੈਗੀ ਆ।
ਠੀਕ ਹੈ, ਵੀ ਘਰੇ ਰੱਖਣ ਲਈ ਬਹੁਤ ਵਧੀਆ ਹੈਗੀ ਹਨਾ।
ਹਾਂ, ਘਰੇ ਰੱਖਣ ਵਾਲੀ ਆ ਨਾ, ਨਿੱਕੀ ਜਿਹੀ ਹੈਗੀ ਆ, ਕਿਹੜਾ ਬਾਹਲੀ ਬੜੀ ਡਰਦਾ ਰਹਿੰਦਾ, ਬੁੜੀ ਡਰ ਜਾਂਦੀ ਆ ਹਨਾ।
ਹੂੰ, ਸਹੀ ਗੱਲ ਆ। ਬਾਕੀ
ਤੇ ਇਹਦਾ ਭਾਵੇਂ ਮੈਂ ਜਵਾਕ ਫੜ ਕੇ ਖਿੱਚੀ ਫਿਰੇ, ਇਹਦਾ ਕੋਈ ਹੋਰ ਡਰ ਨਹੀਂ ਹੈਗਾ।
ਹੂੰ, ਸਹੀ ਗੱਲ ਆ।
ਪੂਰੀ ਵਧੀਆ ਨਹਾਉਣ ਨਹਾਉਣ ਪਿੱਛੇ ਹੋਰ ਗਾਈਆਂ ਦੇਖ, ਕੱਲਾ ਸਿਰ 'ਚ ਪਾਣੀ ਨਹੀਂ ਜ਼ਰੂਰ ਪਾਉਂਦੀ ਇਹ, ਤੇ ਉਹ ਕਿਵੇਂ ਮਰਜੀ ਸਾਬਣ ਲਾ ਕੇ ਤੇ ਬੁਰਸ਼ ਬਰਸ਼ ਮਾਰ, ਜਮਾਂ ਨੀ ਡਰਦੀ ਇਹ।
ਹੂੰ ਹੂੰ ਠੀਕ ਹੈ।
ਹਿੱਲ ਕੇ ਐਂ ਖੜ ਜਾਂਦੇ, ਨਹਾਉਣ ਨੂੰ ਬਹੁਤ ਵਧੀਆ। ਤੇ ਸਿਰ 'ਚ ਪਾਣੀ ਪਾਉਣ ਤੋਂ ਜ਼ਰੂਰ ਜ਼ਰੂਰ ਝਿਜਕਦੀ, ਸਿਰ 'ਚ ਨਹੀਂ ਪਾਉਂਦੀ।
ਸਹੀ ਗੱਲ ਆ। ਹੁਣ ਵੀ ਇਹਨੇ ਠੀਕ ਹੈ ਆ, ਹੁਣ ਵੀ ਇਹਨੇ ਪੂਛ ਚੱਕ ਲਈ ਹੈ ਨਾ ਹੱਥ ਫੇਰਦੇ ਕਰਕੇ।
ਹਾਂ, ਬੂਹ ਚੱਕ ਲਈ ਇਹਨੇ, ਮੰਨ ਲਾ ਵੀ ਜਿਵੇਂ ਮਰਜ਼ੀ ਹੱਥ ਮਾਰੀ ਚੱਲ ਯਾਰ। ਇਹਨਾਂ ਤਾਂ ਦੇਖ ਲੈ ਫਿਰ ਜਿਹੜਾ ਐ ਨਹੀਂ ਡਮਾ ਐ ਡਰਾਉਂਦੀਆਂ ਰਹਿੰਦੀਆਂ ਤਾਂ ਆਹ ਗਾਂ ਦਾ ਇਹਦਾ ਗਾਰੰਟੀ ਹੈ ਯਾਰ, ਆਪਾਂ ਐਵੇਂ ਨਹੀਂ ਕਹਿੰਦੇ ਹਨਾ।
ਸਹੀ ਗੱਲ ਆ, ਹਾਂ। ਠੀਕ ਹੈ।
ਬਾਕੀ ਤੇਰੇ ਸਾਹਮਣੇ ਦਿਖਾਈ ਦਿੱਤੀ ਆਪਾਂ, ਤੋਰ ਕੇ ਵੀ ਦਿਖਾ ਦਿੰਦੇ ਆ ਤੇ ਤੋਰਾਂ ਨੂੰ।
ਹੂੰ, ਦਿਸੀ ਜਾਂਦੀ ਆ। ਹੂੰ, ਖੋਲ ਲੈ ਇਹਨੂੰ। ਤੇ ਰੇਟ ਆ
ਰੇਟ ਦਾ ਬਈ ਸੱਤਰ ਹਜ਼ਾਰ।
ਸੱਤਰ ਹਜ਼ਾਰ।
ਹਾਂ, ਮਾੜਾ ਮੋਟਾ ਹੋ ਜੂ।
ਠੀਕ ਆ, ਮੌਕੇ ਤੇ ਹੋ ਜੂ ਮਾਨਤਾਨ ਹਨਾ।
ਹਾਂ,
ਠੀਕ ਆ, ਖੋਲ ਲਾ।
ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਦੱਸਤੀ ਤੇ ਅੱਗੇ ਤਸੱਲੀ ਤੁਸੀਂ ਕਰਨੀ ਹੈ। ਬਾਕੀ ਠੰਡੀ ਸੀਲ ਆ, ਗਾਉਣੀ ਗਾਉਣਾ ਗਾਂ ਦੇ ਵਿੱਚ,
ਸਾਰੇ ਗਾਉਣੀ ਹੈ ਯਾਰ,
ਤੇ ਕੁਛ ਕੁ ਦਿਨ ਬਾਕੀ ਹੈ। ਪੂਰੀ ਫੁੱਲ ਠੰਡੀ ਸੀਲ ਹੈਗੀ ਤੇ jersey ਕ੍ਰਾਸ ਦੇ ਵਿੱਚ ਪੈਂਦੀ ਹੈਗੀ। ਜ਼ਿਆਦਾ ਪੱਖ jersey ਦਾ ਹੀ ਹੈ। ਕੱਦ ਕਾਠ ਛੋਟਾ, ਉਹ jersey ਦਾ ਤੁਹਾਨੂੰ ਪਤਾ ਹੀ ਹੈ ਵੀ ਹਿਸਾਬ 'ਚ ਹੀ ਹੁੰਦਾ ਹੈਗਾ ਕੱਦ, ਉਸ ਤਰ੍ਹਾਂ ਦਾ ਕੱਦ ਹੈ ਤੇ ਸਾਂਭੀ ਬੜੀ ਚੰਗੀ ਹੈਗੀ। ਫੇਸ ਦੇਖ ਸਕਦੇ ਹੋ, ਸੋਹਣਾ ਹੈਗਾ। ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ।
ਫਿਰ ਵੀ ਗਰਮੀ ਗੁਰਮੀ ਨਹੀਂ ਬਾਹਲੀ ਨਾ ਮੰਨਦੀ ਵਧੀਆ।
ਇੱਕ ਗੇੜਾ ਹੋਰ ਦਵਾ ਦਿਆਂ ਜੀ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਹਜੇ ਦਿਨ ਪਏ ਆ ਤੇ ਆਰਡਰ ਦੀ ਤਿਆਰੀ ਹੁਣ ਵੀ ਬਹੁਤ ਚੰਗੀ ਹੈਗੀ ਤੇ ਆਰਡਰ ਬਣਾਉਣਾ ਤਕਰੀਬਨ ਇਹਨੇ ਸਟਾਰਟ ਕਰਤਾ ਤੇ ਹਜੇ ਦਿਨ ਪਏ ਹੈਗੇ ਕਾਫੀ।
ਦਿਨ ਪੈ ਕੇ ਸੌਣ ਲੱਗ ਗਈ। ਲੈ ਲਓ, ਇਹਦਾ ਖੜ ਕੇ ਲੰਘ।
ਮੈਂ ਤਾਂ ਵੀ ਚੰਗਾ ਆਰਡਰ ਤਿਆਰ ਕਰੂਗੀ। ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ ਤੇ ਬਾਕੀ ਰੰਗ ਪ੍ਰਿੰਟ ਬਹੁਤ ਵਧੀਆ।
ਐਤਕੀ ਚਾਂਸ ਹੈਗੇ ਨੇ ਪੂਰੇ ਯਾਰ ਦੁੱਧ ਦੇ,
ਦੇਖੋ,
ਸੋਲਾਂ ਤੋਂ ਪਲੱਸ ਦਊਗੀ।
ਵਿੱਥੀ ਥਣਾਂ 'ਚ ਬਹੁਤ ਆ ਤੇ ਥਣਾਂ ਦਾ ਸਾਈਜ਼ ਆ ਜਿਹੜਾ ਉਹ ਵੀ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਹੈਗਾ। ਦੇਖੋ, ਨਾੜਾਂ ਨੂੜਾਂ ਵੀ ਚੰਗੀਆਂ ਗੀਆਂ, ਚੰਗੀ ਆ, ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ। ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਮੁੱਲ ਸੱਤਰ ਹਜ਼ਾਰ ਆ, ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਬਾਕੀ ਘਰੇ ਰੱਖਣ ਲਈ ਬਹੁਤ ਵਧੀਆ ਹੈਗੀ, ਸਾਫ ਸੁਥਰੀ ਆ, ਠੰਡੀ ਸੀਲ ਹੈਗੀ।
ਪੂਰੀ ਗਰੰਟਡ ਗਾਂ ਯਾਰ ਬਈ। ਚੋਣ ਨੂੰ ਦਾ ਮੇਨ ਵੀ ਸੜ ਨਾ ਮਾਰਿਓ, ਉਹ ਗਾਰੰਟੀ ਆ ਹਨਾ।
ਹੂੰ,
ਹੋਰ ਤਾਂ ਗਾਂਆਂ ਦਾ ਕੀ ਹੁੰਦਾ, ਦੁੱਧ ਵਧੀਆ, ਘਿਓ ਵਧੀਆ, ਘਿਓ ਨਹੀਂ ਮੁੱਕਦਾ ਯਾਰ, ਗਾਰੰਟੀ ਹੈ।
ਸਹੀ ਗੱਲ ਆ। ਠੀਕ ਹੈ, ਫੈਟ ਹੂੰ ਬਾਕੀ ਫੈਟ ਫੂਡ ਵਧੀਆ ਹੁੰਦੀ ਇਹਨਾਂ ਦੀ ਹੈ ਨਾ।
ਕੱਲੀ ਗਾਂ ਦਾ ਘਿਓ ਨਹੀਂ ਮੁੱਕਦਾ। ਫੈਟ ਪੂਰੀ ਪੰਜ ਤੋਂ ਪਲੱਸ ਹੀ ਆਊਗੀ।
ਹਾਂ, ਤੇ ਖਰਚਾ ਵੀ ਘੱਟ ਹੁੰਦਾ ਇਹਨਾਂ ਦਾ ਹੈ ਨਾ।
ਖਰਚਾ ਵੀ ਹੈ ਨਹੀਂ, ਟੋਕਰੀ ਨਾਲ ਰੱਜ ਲੈਂਦੀ ਹੈ ਇਹ, ਕੋਈ ਬਾਹਲਾ ਨਹੀਂ ਖਾਂਦੀ।
ਹੂੰ, ਸਹੀ ਗੱਲ ਆ,
ਇੱਕ ਟੋਕਰੀ ਪਾ ਕੇ ਵੱਡੀ ਦਾਰੀ ਸਿੱਟ ਜਾ, ਭਾਵੇਂ ਤੜਕੇ ਪਾ ਦੇ ਇੱਕ ਟਾਈਮ ਪਾ ਕੇ,
ਸਹੀ ਗੱਲ ਆ।
ਇੰਨੀ ਬਾਹਲੀ ਨਹੀਂ ਖਾਂਦੀ ਕੱਖ ਵੀ।
ਤੇ ਦੋਸਤੋ, ਤਸੱਲੀ ਆਪਦੀ ਹਰ ਪੱਖ ਤੋਂ ਤੁਸੀਂ ਕਰ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।